ਹਾਂ, ਰਾਜੂ ਆ ਤੜਾਕ ਬਹੁਤ ਵਧੀਆ ਤੇ ਬੁਲਟ ਖੇਰੇ ਦਾ ਵੀ ਬਹੁਤ ਵੱਡਾ ਧੰਨਵਾਦ ਹੈ। ਸਾਡੇ ਰਸੂਲਪੁਰੀਏ ਕੱਦੂ ਵੀਰ ਦਾ ਸਨਮਾਨ ਕੀਤਾ ਜਾ ਰਿਹਾ, ਸਾਡੇ ਇਲਾਕੇ ਦਾ ਬਹੁਤ ਵਧੀਆ ਖਿਡਾਰੀ ਹੈ। ਔਰ ਹਾਂ, ਜਿਵੇਂ ਅਮਨ ਕਹਿੰਦਾ ਸੀ, ਦੋਨੋਂ ਮਾਪਿਆਂ ਦੇ ਅਲਟੀ ਪੁੱਤ ਹੈ, ਬੁਲਟ ਤੇ ਕੱਦੂ। ਇਹ ਪਲੇਅਰ ਵੀ ਬਹੁਤ ਵਧੀਆ, ਇਨਸਾਨ ਵੀ ਬਹੁਤ ਵਧੀਆ ਹੈ। ਔਰ ਇਹ ਦੋਨੋਂ ਵੀਰਾਂ ਦਾ ਮਾਨ ਤੇ ਸਨਮਾਨ ਜਿਹੜਾ ਕੀਤਾ ਗਿਆ ਹੈ, ਬਹੁਤ ਵੱਡਾ ਧੰਨਵਾਦ ਹੈ।
ਓਏ ਆਪਣੇ ਕਿੰਨੇ ਕਿੰਨੇ ਗਏ ਆ ਬਾਈ? ਜੋਦੇ ਭਾਈ ਨੂੰ ਬੜਾ ਲੋ 1000 ਰੁਪਏ ਦੇ।
ਆਇਓ, ਬੁਲਟ ਦਾ ਨਾਮ ਲੈ ਲਈਏ ਆਪਾਂ।
ਇਧਰ 3100 ਦਾ ਖੀਰਾ ਵਾਲੀ ਇਹ ਬੁਲਟ ਵੱਲੋਂ, ਸਾਰੀ ਕਲੱਬ ਵੱਲੋਂ ਰਾਜੂ ਦਾ ਸਨਮਾਨ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ ਹੈ। ਔਰ
ਰਾਜੂ ਨੂੰ ਦੋ ਜਵਾਕ ਨੂੰ ਰਾਜੂ।
ਔਰ ਇੱਕ ਵਾਰੀ ਤਾੜੀਆਂ ਮਾਰਦੇ ਔਰ ਜ਼ੋਰ ਦੀ ਰਾਜੂ ਲਈ। ਇਹ ਸੋਸ਼ਲ ਮੀਡੀਆ ਤੇ ਬਹੁਤ ਛਾਇਆ ਹੋਇਆ ਮੁੰਡਾ, ਕਿਉਂਕਿ ਇੰਨੀ ਨਿੱਕੀ ਉਮਰੇ ਇੰਨੀਆਂ ਵੱਡੀਆਂ ਬੱਲਾਂ ਮਾਰ ਰਹੀਆਂ। ਔਰ ਇਹ ਮਾਨ ਤੇ ਸਨਮਾਨ ਸਾਡੇ ਕਦਰ ਰਸੂਲਪੁਰ ਰੋੜੀ ਬੁਲਟ ਹੋਣੀ ਕਰ ਰਹੇ ਬਾਈ ਕਵਚ ਸਿੱਧੂ ਦੌਦ ਰੋੜੀ। ਬਹੁਤ ਵੱਡਾ ਧੰਨਵਾਦ ਇਹਨਾਂ ਵੀਰਾਂ ਦਾ।
ਆਪਣੇ ਟੀਮ ਵੱਲੋਂ।